ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ। ਮੈਂ ਆਈ ਸੀ ਸਕੂਲ ਤੋਂ ਤੇ ਪਹਿਲਾਂ ਮੈਂ ਆਪਣੇ ਵਾਲਾਂ ਨੂੰ ਵੇਖਿਆ ਤੇ ਵਾਲਾਂ ਦੀ ਹਾਲਤ ਬਹੁਤ ਖਰਾਬ ਹੀ ਸੀ। ਮੈਂ ਕਿਹਾ ਜ਼ਰੂਰੀ ਸੱਸ ਮਾਂ ਕੋਲੋਂ ਗਾਲਾਂ ਖਾਣੀਆਂ, ਪਹਿਲਾਂ ਆਪਣੇ ਵਾਲਾਂ ਨੂੰ ਤੇਲ ਲਾ ਲਾਂ, ਕਿਉਂਕਿ ਮੰਮੀ ਲੱਗੇ ਹੋਏ ਨੇ ਆਪਣੇ ਕੰਮ। ਤੇ ਮੈਂ ਕਿਹਾ ਵਾਲਾਂ ਨੂੰ ਤੇਲ ਲਗਾ ਕੇ ਹੁਣ ਮੰਮੀ ਕੋਲ ਸਿਰ ਝਸਾਉਣੀ ਆ। ਕਹਿੰਦੇ ਆ ਨਾ ਵੀ ਵਾਲਾਂ ਨੂੰ ਵੀ ਖੁਰਾਕ ਮਿਲਣੀ ਜ਼ਰੂਰੀ ਆ, ਤੇਲ ਲਾਉਣਾ ਜ਼ਰੂਰੀ ਆ ਵਾਲਾਂ ਨੂੰ, ਤੇ ਨਾ ਲਾਵਾਂਗੇ ਤੇ ਖਰਾਬ ਹੋ ਜਾਂਦੇ ਆ। ਕਿਉਂਕਿ ਮੇਰੇ ਵਾਲ ਬੜੇ ਲੰਬੇ ਸੀ ਤੇ ਮੇਰੇ ਵਾਲ ਤੇ ਹੁਣ ਆਹ ਰਹਿ ਗਏ ਆ, ਖਰਾਬ ਹੋ ਚੁੱਕੇ ਆ। ਮੰਮੀ ਜੀ, ਮੰਮੀ ਜੀ।
ਹਾਂ, ਦੱਸ।
ਆ ਜਾਓ, ਹਾਂ, ਮਾੜਾ ਜਿਹਾ ਤੇਲ ਝੱਸ ਦਿਓ।
ਨਹੀਂ, ਤੇਲ ਤੇ ਮੈਂ ਝੱਸ ਦਿੰਨੀ ਆ, ਤੇ ਅੱਜ ਤੂੰ ਇੰਨੀ ਲੇਟ ਕਿਉਂ ਆਈ ਆਂ?
ਕਹਿੰਦੇ ਆ ਨਾ, ਜਦੋਂ ਵਿਆਹ ਧਰਿਆ ਹੋਏ ਤੇ ਸ਼ਾਪਿੰਗਾਂ ਹੁੰਦੀਆਂ ਨੇ। ਸਮਝ ਲਓ ਸਾਡੇ ਸਕੂਲ ਦਾ ਐਨੂਅਲ ਫੰਕਸ਼ਨ ਆ, ਤੇ ਉਹੀ ਵਿਆਹ ਧਰਿਆ ਤੇ ਵਿਆਹ 'ਚ ਸ਼ਾਪਿੰਗਾਂ ਤੇ।
ਵਿਆਹ ਦਾ ਨਹੀਂ ਕੋਈ ਮਤਲਬ ਹੈਗਾ, ਮੈਨੂੰ ਇਹ ਸੀ ਵੀ ਮੈਂ ਤੇ ਜਾਣਾ ਸੀ ਬਾਜ਼ਾਰ, ਤੇ ਮੈਂ ਤੇ ਜਿਉਂ ਸਵੇਰ ਦੇ ਉਡੀਕਣ ਡਈ ਵੀ ਚੱਲ ਆਉਂਦੇ ਆ ਤੇ ਦੋਵੇਂ ਮਾਵਾਂ ਧੀਆਂ ਇਕੱਠੀਆਂ ਜਾਂਦੀਆਂ ਵਾਂ। ਤੇ ਤੂੰ ਤੇ ਸ਼ਾਮਾਂ ਹੀ ਪਾ ਆਈ ਆਂ।
ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਉਡੀਕ ਲੈਂਦੇ ਮੈਨੂੰ, ਤੁਸੀਂ ਕੀ ਲੈਣ ਜਾਣਾ ਸੀ ਬਾਜ਼ਾਰ, ਦੱਸਾਂ?
ਮੈਂ ਕੁਛ ਜਾਣਾ ਸੀ ਲੈਣ?
ਇਹ ਜਿਹੜੇ ਸੂਟ ਉਹ ਵਾ ਜਿਹੜੇ ਸੀਨੇ ਦਿੱਤੇ ਸੀ, ਉਹ ਲੈ ਆਏ ਜਾ ਕੇ?
ਗਈ ਹਾਂ ਬਾਜ਼ਾਰ ਤੇ ਮੈਂ ਸੂਟ ਲੈ ਆਈ ਆ। ਵਿਆਹ ਨੀ ਗਾ ਅਗਲੇ ਮਹੀਨੇ ਫੇਰ, ਤੇ ਮੈਂ ਕਿਹਾ ਚੱਲ ਮੈਂ ਸੂਟ ਹੀ ਲੈ ਜਾਂਦੀ ਆ, ਆਪਣਾ ਤੇ ਤੇਰਾ।
ਅੱਛਾ, ਮੇਰਾ ਵੀ ਲਿਆਂਦਾ ਵਾ?
ਆਹੋ।
ਤੇ ਸੂਟ ਤੇ ਅਜੇ ਹੁਣ ਬਣਾਏ ਆ ਤੇ ਤੁਸੀਂ ਫੇਰ ਚੁੱਕ ਲਿਆਏ।
ਤੇ ਸੂਟ ਹੁਣ ਬਣਾਏ ਤੇ ਹੁਣ ਉਹ ਸਾਰੇ ਸੂਟ ਬਾਰ-ਬਾਰ ਉਹੀ ਪਾਈ ਜਾਣੇ ਆ ਵਿਆਹਾਂ ਦੇ ਵਿੱਚ।
ਕੱਢੋ, ਕਿਹੜੇ ਲਿਆਏ ਜੇ?
ਤੇ ਕੀ ਗੱਲ, ਚੰਗਾ ਨਹੀਂ ਲੱਗਾ ਮੈਂ ਲਿਆਈ ਆ ਤੇ?
ਆਹੋ, ਤੇ ਵਿਖਾ ਲਓ ਫਿਰ ਕਿਹੜੇ ਲਿਆਏ, ਫੇਰ ਹੀ ਪਤਾ ਲੱਗੂ। ਮੇਰੇ ਤੇਲ ਵਾਲੇ ਹੱਥ ਆ, ਤੁਸੀਂ ਵਿਖਾ ਲਓ, ਖਰਾਬ ਹੋ ਜਾਣੇ ਆ ਤਾਂ। ਲੈ ਕੱਢੋ। ਲੇਟ ਕੀ ਹੋਣਾ ਸੀ ਉਹ ਫਿਰ ਤੁਹਾਨੂੰ ਪਤਾ ਫਿਰ ਜਦੋਂ ਘਰੋਂ ਨਿਕਲੀਏ ਤੇ ਕੋਈ ਨਾ ਕੋਈ ਸਮਾਨ ਤੇ ਲਿਆਉਣਾ ਹੀ ਪੈਂਦਾ, ਉਹਦੇ ਚੱਕਰ 'ਚ ਲੇਟ ਹੋ ਗਈ। ਤੇ ਤੁਸੀਂ ਉਡੀਕ ਲੈਂਦੇ, ਇੱਕ ਦਿਨ ਦੀ ਤੇ ਗੱਲ ਸੀਗੀ।
ਉਡੀਕਣਾ ਮੈਂ ਕੀ, ਮੈਂ ਉੱਤੋਂ ਤੇ ਸ਼ਾਮਾਂ ਪਈ ਜਾਣ ਡੀਆਂ ਤੇ ਉੱਤੋਂ ਤੇ ਅੱਧੀ ਰਾਤ ਹੋਣ ਡਈ। ਤੇ ਮੈਂ ਕਿਹਾ ਚੱਲ ਮੈਂ ਲਿਆਉਣੀ ਆ, ਕੱਲੀ ਨੂੰ ਮੇਰਾ ਜਾਣਾ।
ਸੂਟਾਂ ਦੀ ਹਾਲਤ ਕੀ ਕੀਤੀ ਆ?
ਸੂਟਾਂ ਦੀ ਹਾਲਤ ਕੀ ਕੀਤੀ, ਏਦਾਂ ਮੈਂ ਵੇਂਹਦੀ ਵੇਂਹਦੀ ਨੇ ਪਾ ਲਿਆਂਦੇ ਆ। ਫੜ ਵੇਖ ਤੇ ਸਹੀ।
ਤੇ ਲਿਫਾਫੇ ਕਿੱਥੇ ਨੇ?
ਹਾਲਤ ਇਹਨਾਂ ਦੀ ਨੂੰ ਕੀ ਹੋਇਆ ਵਾ? ਲਿਫਾਫੇ ਵੀ ਇੱਥੇ ਹੀ ਆ, ਮੈਂ ਉੱਥੇ ਕੱਢ ਕੇ ਰੱਖਣੀ ਆ ਲਿਫਾਫੇ।
ਆਹ ਕਿਹਦਾ, ਮੇਰਾ ਵਾ?
ਆਹ ਵੇਖ ਤੇ ਸਹੀ ਭਲਾ ਪਹਿਲਾਂ।
ਸੂਟ ਤੇ ਸੋਹਣਾ ਵਾ।
ਚੰਗੀ ਤਰ੍ਹਾਂ ਵੇਖ ਹਾਂ।
ਲੈ, ਚੰਗੀ ਤਰ੍ਹਾਂ ਵੇਖਣ ਡਈ ਆ। ਆਹ ਦੋ ਦੋ ਨਹੀਂ ਗਲੇ ਬਣੇ ਆ, ਕੀ ਇਹ ਸਿਸਟਮ ਡਿਜ਼ਾਈਨ ਇਦਾਂ ਦਾ ਹੈ?
ਦੋ ਦੋ ਗਲੇ, ਦੋ ਦੋ ਗਲੇ ਕਿੱਥੋਂ ਆ ਗਏ? ਆਹ ਬੜਾ ਸੋਹਣਾ ਗਲਾ ਬਣਿਆ ਵਾ ਤੇਰਾ। ਇਹ ਇੱਥੋਂ ਤੱਕ ਆਉਣਾ ਤੇਰਾ।
ਅੱਛਾ।
ਤੈਨੂੰ ਪਸੰਦ ਆ?
ਪਸੰਦ ਤੇ ਹੈਗਾ ਤੇ ਕਲਰ ਹੈ ਨਹੀਂ ਇਹ 'ਚ ਹੋਰ ਕੋਈ?
ਹਾਏ, ਆਹ ਕਲਰ ਨਹੀਂ ਤੈਨੂੰ ਪਸੰਦ?
ਨਹੀਂ, ਕਲਰ ਮੈਂ ਕਿਹਾ ਅੱਗੇ ਵੀ ਇੱਕ ਮੇਰੇ ਕੋਲ ਲਾਈਟ ਜਿਹਾ ਵਾ ਤੇ ਆ ਤੁਸੀਂ ਫੇਰ ਲਾਈਟ ਜਿਹਾ ਲੈ ਆਏ।
ਲੈ, ਲਾਈਟ ਕਲਰ ਕਿੱਥੇ ਆ? ਤੇ ਕਲਰ ਹੀ ਬੜਾ ਸੋਹਣਾ, ਅੱਜ ਕੱਲ੍ਹ ਤੇ ਇਹਦਾ ਟ੍ਰੈਂਡ ਵਾ।
ਹਾਏ ਭੈਣਾ, ਟ੍ਰੈਂਡ ਆ ਤੇ ਵੇਖ ਫੇਰ ਮੈਨੂੰ ਜੱਚਿਆ ਕਿ ਨਹੀਂ। ਚੁੰਨੀਆਂ ਬੜੀ ਮੱਤ ਮਾਰਦੀਆਂ ਨੇ। ਆਹ ਚੁੰਨੀ ਤੋਂ ਤੇ ਮੈਂ ਅੱਗੇ ਪਰੇਸ਼ਾਨ ਆ ਮੰਮੀ, ਤੁਸੀਂ ਫੇਰ ਉਹੋ ਜਿਹੀਆਂ ਚੁੰਨੀਆਂ ਲੈ ਆਏ ਜੀ।
ਤੇ ਫਿਰ ਧੀਆਂ ਨੂੰ, ਨੂੰਹਾਂ ਧੀਆਂ ਨੂੰ ਤੇ ਇਹੋ ਜਿਹੀਆਂ ਸੋਹਣੀਆਂ ਲੱਗਦੀਆਂ ਕਿ ਉਹਨੇ ਬੁੱਢਿਆਂ ਵਾਲੇ ਪਾਉਣੇ?
ਕਮਲ ਹੀ ਪਿਆ ਰਹਿੰਦਾ, ਨਾ ਕਿਤੇ ਵਿਆਹ ਸ਼ਾਦੀ 'ਚ ਪਕੌੜੇ ਖਾਦੇ ਜਾਂਦੇ ਨਾ ਕੋਈ।
ਚੱਲ ਤੂੰ ਛੱਡ ਪਰੇ ਏਦਾਂ ਗੱਲ, ਆ ਵੇ ਸੂਟ ਆ ਵੇ, ਹੋਰ ਸੂਟ ਆ, ਉਹ ਵੇਖ ਤੂੰ ਭਲਾ ਜੇ ਤੈਨੂੰ ਪਸੰਦ ਆ।
ਆਹ ਆਪਣੇ ਨਹੀਂ ਲਿਆਏ ਕਿ ਮੇਰੇ ਲਈ ਲਿਆਏ ਜੇ?
ਚੱਲ ਤੂੰ ਵੇਖ ਤੇ ਸਹੀ ਭਲਾ।
ਆਹ ਰੰਗ ਆ ਵੇਖ, ਆਹ ਮੇਰੇ ਪਾਉਣ ਵਾਲਾ। ਪਤਾ ਨਾ ਮਨਦੀਪ ਇਦਾਂ ਦੇ ਪਾਉਂਦੀ ਆ। ਇਹ ਵਾ, ਇਹ ਮੇਰਾ ਹੈ ਫਿਰ? ਉਹ ਦੱਸਣ ਕਿਉਂ ਨਹੀਂ ਡੇ ਮੇਰਾ ਕਿਹੜਾ ਆ?
ਲੈ ਕੇ ਤੇ ਵੇਖ ਵੀ ਤੈਨੂੰ ਚੰਗਾ ਲੱਗਦਾ ਵਾ, ਜੇ ਤੈਨੂੰ ਚੰਗਾ ਲੱਗੇਗਾ ਤੇ ਵੇਖ ਲਾਂਗੇ।
ਚੁੰਨੀਆਂ ਕਿੰਨੀਆਂ ਖੁੱਲੀਆਂ ਨੇ। ਜੱਚ ਗਿਆ ਨਾ ਰੰਗ, ਮੇਰੇ ਕੋਲ ਹੈ ਨਹੀਂ ਇਦਾਂ ਦਾ।
ਬੜਾ ਸੋਹਣਾ।
ਇਹ ਕਿਤੇ ਆਪਣੇ ਲਈ ਤੇ ਨਹੀਂ ਲਿਆਏ? ਮੈਂ ਬਦੋ ਬਦੀ ਲਈ ਜਾਣ ਡਈ।
ਚੱਲ ਇਹ ਤਾਂ ਹੁਣ ਫਿਰ ਬਾਅਦ ਦੀ ਗੱਲ ਹੈ ਨਾ, ਬਾਅਦ ਚ ਵੇਖਾਂਗੇ ਆਪਣੇ ਲਈ ਲਿਆਂਦਾ ਕਿ ਤੇਰੇ ਲਈ ਲਿਆਂਦਾ।
ਇਹਦੇ ਨਾਲ ਕੀ ਪਲੇਨ ਸਲਵਾਰ ਆ ਕਿ ਜਾਂ ਪੂਰਾ ਕਿੱਦਾਂ ਦਾ ਸੂਟ ਹੈ?
ਆਹ ਲੈ ਫੜ। ਨਹੀਂ, ਪੂਰਾ ਹੀ ਸੂਟ ਆ।
ਅੱਛਾ, ਨਹੀਂ ਆ ਅੱਛਾ ਸੀ।
ਨਾਲ ਪਲੇਨ ਸਲਵਾਰ ਹੈ। ਆਹ ਵੇ ਐਸ, ਆਹ ਐਸ ਕਲਰ ਦੀ ਆ, ਆ ਨਾਲ ਸਲਵਾਰ।
ਆ ਲੈਸ ਲੱਗੀ ਆ। ਠੀਕ ਆ। ਹਾਂ, ਸੋਹਣਾ ਇਹ ਵੀ।
ਸੋਹਣਾ ਵਾ।
ਰੰਗ ਸਾਰੇ ਸੋਹਣੇ ਲਿਆਂਦੇ।
ਆ ਲੈ, ਇੱਕ ਆਹ ਹੀ ਸੂਟ ਲਿਆਂਦਾ।
ਤੇ ਇੰਨੇ ਕੁ ਸੂਟ ਕਰਨੇ ਸੀਗੇ।
ਆਹ ਬੜਾ ਦੁਪੱਟਾ ਲੈ ਕੇ ਵਿਖਾ।
ਤਿੰਨ ਤਿੰਨ ਇਕੱਠੇ ਕੋ ਕੀਤੇ ਸੂਟ?
ਤਿੰਨ ਤਿੰਨ ਇਕੱਠੇ ਫਿਰ।
ਦੋ ਹੀ ਲੈ ਆਉਂਦੇ।
ਆਏ ਮੈਨੂੰ ਚੰਗੇ ਲੱਗੇ ਸੀ ਤੇ ਮੈਂ ਕਿਹਾ ਲੈ ਜੰਨੀ ਆ।
ਅਰੇ ਮੰਮੀ, ਆਹ ਸੋਹਣਾ ਲੱਗਣ ਡਿਆ ਮੇਰਾ, ਹਨਾ? ਹੱਸਣ ਡਈ ਆ, ਇਹ ਆਪਣਾ ਲੈ ਗਿਆ ਤੇ ਮੇਰਾ ਉਹ ਰੰਗ ਲਿਆ।
ਆਹ ਗਾ ਚੁੰਨੀ ਲੈ ਕੇ ਉੱਤੇ ਵੇਖ ਭਲਾ ਕਿੱਦਾਂ ਦੀ ਲੱਗਦੀ।
ਅੱਜ ਬੜੇ ਦਿਆਲ ਹੋਏ ਜੇ, ਸੂਟ ਹੀ ਸੂਟ ਕਰਤੇ। ਇਹ ਤਾਂ ਮੈਨੂੰ ਜੱਚ ਹੀ ਜਾਣਾ ਰੰਗ, ਤੁਹਾਨੂੰ ਪਤਾ ਅੱਗੇ ਵੀ ਮੇਰਾ ਫੇਵਰੇਟ ਕਲਰ ਹੈ।
ਨਾ ਚੱਜ ਨਾਲ ਚੁੰਨੀ ਲੈ ਹਾਂ।
ਭਾਈ ਭੈਣਾ, ਹੋਰ ਕਿੱਦਾਂ ਲਵਾਂ? ਲੈ ਦੱਸ, ਜਿੰਨੀ ਕੁ ਚੁੰਨੀ ਓਦਾਂ ਕੁ ਦੀ ਲੈਣੀ ਆ।
ਲੈ, ਤੂੰ ਤਾਂ ਚੁੰਨੀ ਤੇ ਓਦਾਂ ਹੀ ਮੱਤ ਮਾਰ ਦਿੱਤੀ ਬੜੀ ਸੋਹਣੀ ਕਰਕੇ। ਲੈ ਲੈ, ਹੁਣ ਚੁੰਨੀ ਤੇ ਲਈ ਸੋਹਣੀ ਲੱਗਦੀ ਹੈ ਕਿ ਅੱਗੇ ਸੋਹਣੀ ਲੱਗਦੀ?
ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਮੈਨੂੰ ਇਹਨਾਂ ਦੇ ਵਿੱਚੋਂ ਕਿਹੜਾ ਸੂਟ ਲੈਣਾ ਚਾਹੀਦਾ, ਕਿਉਂਕਿ ਮੈਨੂੰ ਤੇ ਹੁਣ ਮੰਮੀ ਨੇ ਪਾ ਛੜਿਆ ਜੇ ਪੰਗੇ ਦੇ ਵਿੱਚ। ਕਹਿੰਦੇ ਆਹ ਸੂਟ ਵੀ ਨਹੀਂ ਵੇਖ ਵੇਖ ਕੇ ਹੱਸਣ ਡੇ ਆ ਵੀ ਕਿਤੇ ਮਨਦੀਪ ਫੜ ਨਾ ਲਏ। ਤੇ ਜਿਹੜੀ ਆ ਵੀ ਮੇਰਾ ਵਾ।
ਇਹ ਵੀ ਤੂੰ ਲੈ ਲਾ, ਸਾਰੇ ਲੈ ਲਾ।
ਨਹੀਂ, ਰੰਗ ਸੋਹਣੇ ਮੰਮੀ ਸਾਰੇ। ਟਾਈਮ ਕੱਢ ਕੇ ਲਿਆਏ ਹੋ ਤੁਸੀਂ। ਚੱਲ ਵਧੀਆ, ਆਹ ਵੀ ਬੜਾ ਵਧੀਆ ਈ।
ਆ ਵੇਖਾਂ ਭਲਾ।
ਵਧੀਆ ਵੀ।
ਸੋਹਣਾ।
ਚੁਣ ਚੁਣ ਕੇ ਰੰਗ ਲਿਆਂਦੇ ਆ, ਪਰ ਮੈਨੂੰ ਉਹ ਰੰਗ ਤੋਂ ਡਾਊਟ ਆ।
ਪਸੰਦ ਆ?
ਆਹ ਸੋਹਣਾ, ਆ ਵੀ ਸੋਹਣਾ ਤੇ ਆ ਵੀ, ਦੋਵੇਂ ਮੈਨੂੰ ਦੇ ਦਿਓ, ਤੁਸੀਂ ਸਵਾ ਲਓ।
ਨਹੀਂ ਨਹੀਂ, ਉਹ ਕਲਰ ਰੰਗ ਤੋਂ ਤੈਨੂੰ ਕਿਉਂ ਡਾਊਟ ਆ?
ਮੈਨੂੰ ਲਾਈਟ ਜਿਹਾ ਲੱਗਣ ਡਿਆ ਰੰਗ।
ਮਨਦੀਪ, ਤੂੰ ਵੀ ਆਪਣੀਆਂ ਹੀ ਮਾਰਨੀ ਆ।
ਆ ਵੀ ਕਿੱਡੇ ਸੋਹਣੇ ਰੰਗ ਆ, ਇਦਾਂ ਦੀ ਚੀਜ਼ ਪਾਈ ਹੋਈ ਸੋਹਣੀ ਲੱਗਦੀ ਆ।
ਕਿੱਡੇ ਸੋਹਣੇ ਰੰਗ ਆ, ਫੇਰ ਵੀ ਆ ਸਿਆਣੇ
ਉਦਾਂ ਦੇ ਕੱਪੜੇ ਦੇ ਕਿੰਨੇ ਮੇਰੇ ਕੋਲ ਸੂਟ ਹੋ ਗਏ ਆ, ਤੁਸੀਂ ਫੇਰ
ਆ ਸਿਆਣੇ ਬਹਿਣੇ ਬੰਦੇ ਨੇ ਇਹੋ ਜਿਹੇ ਰੰਗ ਚੰਗੇ ਲੱਗਦੇ ਆ। ਨੂੰਹਾਂ ਧੀਆਂ ਥੋੜਾ ਚੰਗੇ ਲੱਗਦੇ।
ਉਦਾਂ ਹੀ ਕਹੋ ਵੀ ਨਹੀਂ ਦੇਣੇ, ਨਹੀਂ ਦੇਣਾ ਰੰਗ। ਆਪਣੇ ਲਈ ਦੋ ਚੰਗੇ ਸੂਟ ਲੈ ਆਏ, ਮੇਰੇ ਲਈ ਫੇਰ ਉਹ ਲੈ ਆਏ ਆ ਫਿੱਕੜ ਜਿਹਾ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਜੇ ਤੂੰ ਨਾ ਸਾਰੇ, ਮੈਂ ਤੈਨੂੰ ਕਿਹਾ ਸਾਰੇ ਸਵਾ ਲਾ।
ਮੈਨੂੰ ਕਢਾਈ ਪਸੰਦ ਆ, ਪਰ ਮੈਨੂੰ ਰੰਗ ਹੋਰ ਤਰ੍ਹਾਂ ਦਾ ਲੱਗਣ ਡਿਆ। ਚਲੋ ਚੱਲ ਵੇਖ ਲਾਂਗੀ। ਨਹੀਂ ਹੁਣ ਤੁਸੀਂ ਰੀਝ ਨਾਲ ਲਿਆਏ ਜੇ ਤੇ ਫਿਰ ਮੈਂ ਸਵਾਉਣਾ ਤੇ ਪੈਣਾ ਹੀ, ਫਿਰ ਤੁਸੀਂ ਗੁੱਸਾ ਕਰਕੇ ਬਹਿ ਜਾਣਾ।
ਨਾਲੇ ਚੱਲ ਵੇਖ ਲੈਨੀ ਆ, ਨਾਲੇ ਚੱਲ ਮੈਨੂੰ ਪਸੰਦ ਨਹੀਂ।
ਨਹੀਂ, ਇਹਦੇ ਵਿੱਚ ਰੰਗ ਹੈ ਨਹੀਂ ਹੋਰ ਕੋਈ?
ਦੋ ਦੋ ਗੱਲਾਂ ਤਾਂ ਨਾ ਨਾ ਕਰ।
ਇਹ ਚ ਰੰਗ ਹੈ ਨਹੀਂ ਹੋਰ ਕੋਈ?
ਰੰਗ ਹੈਗੇ ਇਹਨਾਂ ਵਿੱਚ ਹੋਰ ਵੀ, ਪਰ ਮੈਨੂੰ ਤੇ ਇਹੋ ਰੰਗ ਸੋਹਣਾ ਲੱਗਾ ਸੀ।
ਮੈਂ ਵਟਾ ਲੂੰਗੀ। ਚੱਲ ਫਿਰ ਠੀਕ ਆ, ਵਧੀਆ ਆ ਭੈਣਾ, thank you.
ਸੋਹਣੇ ਨੇ ਸਾਰੇ।
ਸੋਹਣੇ ਰੰਗ ਤਿੰਨੇ ਸੋਹਣੇ ਆ। ਰੰਗ ਆ ਦੋਵੇਂ ਮੇਰੇ ਪਾਉਣ ਵਾਲੇ ਆ ਤੇ ਉਹ ਤੁਹਾਡੇ ਪਾਉਣ ਵਾਲੇ।
ਲੈ ਆ ਫੇਰ ਉਹ ਗੱਲ।
ਇਹ ਗੱਲ ਹੁਣ ਡਿਸਾਈਡ ਡੈਡੀ ਕਰਨਗੇ। ਡੈਡੀ ਨੂੰ ਆਵਾਜ਼ ਮਾਰ ਕੇ ਨਾ, ਆਵਾਜ਼ ਨਾ ਮਾਰਾਂ, ਉਹਨਾਂ ਨੇ ਕਹਿਣਾ ਲੈ ਬੱਲੇ, ਕਹਿੰਦੇ ਹੋਣੇ ਮਨਦੀਪ ਨਾਲ ਮੰਗ ਲੈ, ਨਾਲ ਹੀ ਕੰਮ ਕੱਢਿਆ ਫਿਰ, ਹਨਾ।
ਆ ਵੇਖ, ਐ ਸੂਟ ਦੇ ਨਾਲ ਮੈਂ ਲਾਈਨਿੰਗ ਵੀ ਲੈ ਆਂਦੀ। ਮੇਰੀ ਗੱਲ ਸੁਣ, ਤੈਨੂੰ ਸੱਚੀ ਗੱਲ ਦੱਸਾਂ, ਜਿਹੜਾ ਆਹ ਸੂਟ ਸੀ ਨਾ, ਇਹ ਸੂਟ ਤੇ ਲਿਆਂਦਾ ਸੀ ਮੈਂ ਆਪਣੇ ਵਾਸਤੇ। ਮੈਂ ਕਿਹਾ ਦਾਨਾ ਰੰਗ ਆ।
ਚੱਲ ਸਵਾ ਲਓ, ਕੋਈ ਨਹੀਂ।
ਹਾਂ।
ਆ ਮੇਰੇ ਲਈ ਲੈ ਆਏ।
ਤੇ ਜੇ ਤੈਨੂੰ ਚੰਗਾ ਲੱਗਦਾ ਤੇ ਤੂੰ ਸਵਾ ਲਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਸਵਾਓ, ਜੇ ਤੁਹਾਨੂੰ ਤੁਸੀਂ ਆਪਣੀ ਚੁਆਇਸ ਦਾ ਲਿਆਂਦਾ ਨਾ, ਤੁਸੀਂ ਸਵਾਓ, ਕੋਈ ਨਹੀਂ। ਜੇ ਮੈਨੂੰ ਨਾ ਪਸੰਦ ਆਊਗਾ, ਨਹੀਂ ਮਤਲਬ ਮੈਨੂੰ ਨਹੀਂ ਕਲਰ ਸੂਟ ਕੀਤਾ, ਜੇ ਦਿਲ ਕੀਤਾ ਤੇ ਮੈਂ ਆਪੇ ਚੇਂਜ ਕਰਾ ਲਊਂਗਾ। ਆਹ ਤੇ ਛਾਟੇ ਤੇ ਜਾਣਾ ਹੈ।
ਮੈਂ ਮੰਦੀ ਛਿਆਟੇ ਤੇ ਜਾਣਾ ਹੁਣ। ਮੈਂ ਤਾਂ ਇੰਨੀ ਰੀਝ ਨਾਲ ਲਿਆਂਦਾ ਤੇ ਹੁਣ ਇਹਨੂੰ ਸਵਾ ਤੇ ਪਾ। ਹਾਂ, ਇਹ ਨੀ ਗੱਲ ਬਣਦੀ ਹੈਗੀ।
ਰੰਗ ਕਰਕੇ ਨਹੀਂ ਆ ਵੀ ਜੱਚਣਾ ਕਿ ਨਹੀਂ, ਹੋਰ ਤਾਂ ਨਹੀਂ ਕੋਈ ਗੱਲ।
ਰੰਗ ਕਰਕੇ ਨਹੀਂ, ਐਡਾ ਸੋਹਣਾ ਰੰਗ ਵਾ।
ਕਢਾਈ ਕਢੂਈ ਤੇ ਸੋਹਣੀ ਆ। ਚੁੰਨੀ ਦਾ ਵੀ ਹੁੰਦਾ ਮੈਨੂੰ ਥੋੜਾ ਜਿਹਾ, ਚੁੰਨੀ ਬਹੁਤਾ ਹੀ ਖਲਾਰਾ ਜਿਹਾ ਪੈਂਦਾ।
ਨਾਲੇ ਤੈਨੂੰ ਇਹ ਹੋਣਾ ਚਾਹੀਦਾ ਸੀ ਵੀ ਮੇਰੀ ਮਾਂ ਨੇ ਮੈਨੂੰ ਰੀਝ ਨਾਲ ਸੂਟ ਲੈ ਕੇ ਤੈਨੂੰ ਕੋਈ ਕਹਿਣਾ ਹੀ ਨਹੀਂ ਚਾਹੀਦਾ।
ਨੀ ਭੈਣ, ਮੈਂ ਕੀ ਕਹਿਤਾ? ਮੈਂ ਤੇ ਕਹਿਣ ਡਈ ਵੀ ਮੰਮੀ ਫਿੱਕਾ ਰੰਗ ਫੇਰ ਚੁੱਕ ਲਿਆਏ ਜੇ, ਡਾਰਕ ਜਿਹਾ ਕਲਰ ਤੁਹਾਨੂੰ ਪਤਾ ਮੈਨੂੰ ਜੱਚਦੇ ਜ਼ਿਆਦਾ।
ਰੰਗ ਬੜਾ ਸੋਹਣਾ ਵਾ, ਸਰਦਾਰੀ ਰੰਗ ਹੈ ਸਰਦਾਰੀ।
ਚੰਗਾ ਭੈਣਾ। ਦੀਦੀਓ, ਤੁਸੀਂ ਦੱਸੋ ਵੀ ਮਨਦੀਪ ਆ ਸੂਟ ਸਵਾਏਗਾ ਨਾ, ਕਿਉਂਕਿ ਮੇਰੀ ਸੱਸ ਨੇ ਮੈਨੂੰ ਬੜੀ ਰੀਝ ਨਾਲ ਲਿਆ ਕੇ ਦਿੱਤਾ ਜੇ। ਲੈ ਹੁਣ ਮੈਂ ਅਮਨ ਕੋ ਪੁੱਛਣਾ, ਅਮਨ ਦਾ ਫੋਨ ਆ ਗਿਆ ਜੇ ਵਿੱਚ।
ਅਮਨ ਵੀ ਤੇਰੇ ਨਾਲ ਦਾ ਹੀ, ਅਮਨ ਕਿਹੜਾ ਘੱਟ ਵਾ।
ਚਲੋ ਕੋਈ ਨਹੀਂ, ਮੈਂ ਬਾਅਦ ਚ ਗੱਲ ਕਰ ਲੈਣੀ ਇਹਨਾਂ ਨਾਲ। ਤੇ ਹੁਣ ਮੇਰੀਆਂ ਭੈਣਾਂ ਦੱਸਣਗੀਆਂ ਵੀ ਮੇਰੀ ਸੱਸ ਮਾਂ ਨੇ ਬੜਾ ਪਿਆਰਾ ਸੂਟ ਲਿਆਂਦਾ ਮੇਰੇ ਲਈ, ਤੇ ਮੈਨੂੰ ਥੋੜਾ ਜਿਹਾ ਕਲਰ ਤੋਂ ਡਾਊਟ ਆ, ਤੇ ਮੰਮੀ ਨੇ ਗੁੱਸਾ ਕਰਕੇ ਬਹਿ ਗਏ। ਭੈਣ ਸਵਾ ਲੈਣੀ, ਏਦਾਂ ਨਾ ਕਰ।
ਲੈ ਮੈਂ ਤੇ ਚਾਅ ਨਾਲ ਲਿਆਂਦਾ ਸੀ, ਅੱਗੋਂ ਤੇਰੀ ਹੁਣ ਮਰਜ਼ੀ।
ਉਹ ਨਹੀਂ ਨਹੀਂ, ਉਹ ਚਾਅ ਹੀ ਆ।
ਸੋਹਣੇ ਤੇ ਤੇਰੀ ਮਰਜ਼ੀ, ਨਹੀਂ ਸੋਹਣੇ ਤੇਰੀ ਮਰਜ਼ੀ, ਮੈਂ ਤੇ ਚਾਅ ਨਾਲ ਹੀ ਲੈ ਕੇ ਆਈ।
ਉਹ ਚਲੋ ਕੋਈ ਗੱਲ ਨਹੀਂ, ਮੈਂ ਸਵਾ ਲੈਣੀ ਆ।
ਚੱਲ ਠੀਕ ਹੈ ਫਿਰ।
ਚੱਲ ਠੀਕ ਆ, ਤੁਸੀਂ ਏਦਾਂ ਕਰੋ, ਆਹ ਸੂਟ ਹੁਣ ਸਮੇਟੋ ਤੇ ਮਾੜਾ ਜਿਹਾ ਮੇਰਾ ਸਿਰ ਝੱਸ ਦੋ, ਮੈਂ ਤੇਲ ਬੜਾ ਲਾਇਆ ਜੀ ਵਾਲਾਂ ਨੂੰ।
ਤੇ ਬਾਕੀ ਸਾਡੇ ਵਲੋਗ ਤੁਹਾਨੂੰ ਕਿਵੇਂ ਦੇ ਲੱਗਣ ਡੇ ਆ, ਕਮੈਂਟ ਕਰਕੇ ਜਰੂਰ ਦੱਸਿਓ। ਡੇਲੀ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਤੇ ਮਨਦੀਪ ਨੂੰ ਆਖਿਆ ਸਾਰੇ ਸੂਟ ਸਵਾ ਲਾ।
ਹਾਂ, ਮੇਰਾ ਸਾਥ ਤੁਸੀਂ ਜ਼ਰੂਰ ਦੇਣਾ ਵਾ, ਕਿਉਂਕਿ ਸਾਰੇ ਰੰਗ ਮੇਰੇ ਪਾਉਣ ਵਾਲੇ, ਮੰਮੀ ਦੇ ਪਾਉਣ ਵਾਲਾ ਰੰਗ ਆ ਜੇ, ਤੇ ਮੈਨੂੰ ਜਿਹੜਾ ਲਿਆਤਾ ਜੇ, ਤੇ ਹੁਣ ਮੈਨੂੰ ਸਵਾਉਣਾ ਪੈਣਾ, ਸੱਸ ਦਾ ਵੀ ਕਹਿਣਾ ਮੰਨਣਾ ਪੈਣਾ।
ਮੰਮੀ ਦੇ ਪਾਉਣ ਵਾਲਾ ਆ ਵਾ।
ਤੇ ਬਾਕੀ ਸਾਡੇ ਡੇਲੀ ਵਲੋਗ ਦੇਖਿਆ ਕਰੋ, ਕਿਉਂਕਿ ਅਸੀਂ ਕੋਈ ਵੀ ਦਿਨ ਨਹੀਂ ਮਿਸ ਕਰਦੇ ਵੀ ਅਸੀਂ ਨਾ ਵਲੋਗ ਪਾਇਆ ਹੋਏ। ਤੇ ਅੱਜ ਵੀ ਅਸੀਂ ਵਲੋਗ ਪਾਇਆ, ਤੁਹਾਡੇ ਨਾਲ ਸਾਂਝਾ ਕੀਤਾ ਆ। ਪਲੀਜ਼ ਰਿਕੁਐਸਟ ਆ ਇੱਕ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ Sukhraj Batth ਨੂੰ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।